ਤਾਂ ਪੂਰੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ੇ ਵਿਰੁੱਧ, ਜਿਸ ਵਿੱਚ ਪੁਲਿਸ ਤੇ ਸਰਕਾਰ ਦੇ ਸਹਿਯੋਗ ਦੇ ਨਾਲ ਜੋ ਲੋਕ ਨਸ਼ਾ ਵੇਚ ਰਹੇ ਨੇ, ਉਹਨਾਂ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਇੱਥੋਂ ਤੱਕ ਕਿ ਦੇਖਣ ਨੂੰ ਮਿਲ ਰਿਹਾ ਹੈ ਕਿ ਜੋ ਲੋਕ ਨਸ਼ਾ ਵੇਚਦੇ ਨੇ ਅਤੇ ਉਹਨਾਂ ਦੇ ਨਸ਼ਾ ਵੇਚਣ ਦੇ ਮਾਮਲੇ ਦਰਜ ਨੇ, ਉਹਨਾਂ ਦੇ ਘਰਾਂ ਤੇ ਵੀ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ। ਤਾਂ ਇਸੇ ਦੇ ਤਹਿਤ ਅੱਜ ਜ਼ਿਲ੍ਹਾ ਸੰਗਰੂਰ ਦੀ ਰਾਮਨਗਰ ਬਸਤੀ ਵਿਖੇ ਦੇਖਣ ਨੂੰ ਮਿਲਿਆ ਹੈ ਕਿ ਇੱਕ ਘਰ ਉੱਤੇ ਪੁਲਿਸ ਦੇ ਵੱਲੋਂ ਪਹਿਲਾਂ ਪੰਜਾ ਚਲਾਇਆ ਗਿਆ, ਜਿਸ ਵਿੱਚ ਸੰਗਰੂਰ ਦੇ ਐਸਐਸਪੀ ਸਰਤਾਜ ਸਿੰਘ ਚਹਿਲ ਵੀ ਮੌਜੂਦ ਰਹੇ।
ਅਸੀਂ ਕਰਿਆ ਨਹੀਂ ਹੈਗਾ ਸਰ ਜੀ, ਸਾਡੇ ਤੇ ਝੂਠੇ ਕੇਸ ਪਾਏ ਹੋਏ ਨੇ ਜੀ। ਹੁਣ ਇਹਨਾਂ ਨੇ ਛੱਡਣਾ ਛੱਡ ਜਾਣਾ, ਭੰਨਣਾ ਭੰਨ ਜਾਣਾ। ਸਾਡੀ ਸਰ ਜੀ ਕੋਈ ਗਰੀਬਾਂ ਦੀ ਫਰਮਾਇਸ਼ ਨਹੀਂ ਹੈਗੀ।
ਕਿੰਨੇ ਪਰਚੇ ਦਰਜ ਨੇ ਤੁਹਾਡੇ?
ਮੇਰੇ ਤੇ ਪਰਚੇ ਹੋਣੇ ਜੀ 6-7 ਹੋਣੇ, ਮੈਂ ਝੂਠ ਨਹੀਂ ਮਾਰਦੀ।
ਕਾਹਦੇ ਨੇ ਜੀ?
ਜਾਂ ਇੱਕ ਦੋ ਤਾਂ ਇਹਨਾਂ ਨੇ ਚਿੱਟੇ ਦੇ ਪਾਏ ਸੀ, ਕਹਿੰਦੇ ਵੀ ਇਹ ਤੁਹਾਡੇ ਵਿੱਚੇ ਦਾਰੂ ਦੇ ਨੇ, ਵਿੱਚੇ ਭੁੱਕੀ ਭਾਕੀ ਦੇ ਨੇ ਜੀ।
ਤੁਸੀਂ ਵੇਚਦੇ ਸੀ ਪਹਿਲਾਂ?
ਨਹੀਂ ਜੀ, ਵੇਚਦੇ ਨਹੀਂ ਤੇ ਹੁਣ ਤਾਂ ਅਸੀਂ ਕੰਮ ਤੇ ਲੱਗਿਆ, ਬਹੂ ਵਿਚਾਰੀ ਕੰਮ ਲੱਗੇ, ਮੁੰਡਾ ਕੰਮ ਤੇ ਆ। ਮੈਂ ਮੰਡੀ ਚਾਲੇ ਲੱਗੀ ਨਹੀਂ ਜਾਣਾ, ਮੈਂ ਛੁੱਟੀ ਭਰਾਉਂਦੀ ਫਿਰਦੀ ਆ ਘਰਦਿਆਂ ਦੀ ਵੀ ਛੁੱਟੀ ਆ ਜੇ, ਉਹ ਬਿਮਾਰ ਅੰਦਰ, ਅੰਦਰ ਬਹੁਤ ਜ਼ਿਆਦਾ ਬਿਮਾਰ ਆ ਜੀ। ਅਸੀਂ ਹਾਂ ਜੀ, ਅੰਦਰ ਆ।
ਅੰਦਰ ਆ ਘਰ ਵਾਲਾ? ਕਿੰਨੇ ਟਾਈਮ ਤੋਂ?
ਉਹਨੂੰ ਹੋ ਗਏ 15 ਸਾਲ ਦੀ ਸਜ਼ਾ ਹੋਈ ਹੋਈ ਆ।
ਕਾਹਦੇ ਨਾਲ ਇਹ?
ਉਹਨੂੰ ਅਟੈਕ ਦੀ ਸ਼ਿਕਾਇਤ ਆ ਜੀ, ਅਸੀਂ ਬਾਹਰ ਇਲਾਜ ਕਰਾ ਹਾਂ।
ਅੱਛਾ। ਬਹੁਤ
ਪੁਰਾਣਾ ਕੇਸ ਸੀ ਜੀ।
ਬਾਹਲਾ ਪੁਰਾਣਾ ਕੇਸ ਸੀ ਜੀ।
ਤੁਸੀਂ ਪਹਿਲਾਂ ਵੇਚਦੇ ਸੀ ਨਸ਼ਾ?
ਨਹੀਂ ਸਰ ਜੀ, ਅਸੀਂ ਨਹੀਂ ਵੇਚਦੇ ਨੇ।
ਬਿਨਾਂ ਵੇਚਦੇ ਛੇ ਪਰਚੇ?
ਹਾਂਜੀ ਹਾਂ, ਸਾਡੇ ਤੇ ਪਰਚੇ ਹੀ ਪਾਏ ਹੋਏ ਨੇ। ਅਸੀਂ ਕੁਝ ਨਹੀਂ ਕਰਦੇ ਹੁਣ ਜੀ, ਅਸੀਂ ਤਾਂ ਆਪਣੇ ਕੰਮ ਧੰਦੇ ਲੱਗੇ ਨੇ।
ਹੁਣ ਨਹੀਂ ਕਰਦੇ ਕਿ ਪਹਿਲਾਂ ਵੀ ਨਹੀਂ?
ਨਹੀਂ, ਪਹਿਲਾਂ ਨਹੀਂ ਕਰਦੇ, ਪਹਿਲਾਂ ਵੀ ਨਹੀਂ ਕਰਦੇ, ਕੰਮ ਕਾਰ ਕਰਦੇ ਸੀ ਸਰ ਜੀ। ਇਹਨਾਂ ਨੇ ਝੂਠੇ ਸਾਡੇ ਤੇ ਪਰਚੇ ਪਾਏ ਨੇ, ਝੂਠੇ ਪਰਚੇ ਪਾਏ ਨੇ ਇਹਨਾਂ ਨੇ ਜੀ ਸਾਡੇ ਤੇ। ਕੁਝ ਨਹੀਂ, ਸਾਡੇ ਤਾਂ ਜੀ ਇਹੀ ਗਰੀਬਾਂ ਦੀ, ਮੈਂ ਤਾਂ ਛੱਡਣਾ ਛੱਡ ਜਾਣਾ, ਭੰਨਣਾ ਭੰਨ ਜਾਣ ਜੀ, ਸਾਡੀ ਕੋਈ ਗਰੀਬਾਂ ਦੀ ਉਹ ਨਹੀਂ ਹੈਗੀ। ਰੋਕਰ ਲਾ ਕੇ ਅਸੀਂ ਬਹਿ ਜਾਂਗੇ ਜੀ।
ਠੀਕ ਹੈ ਜੀ।
ਹਾਂ।
ਜੀ, ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਇਲੀਗਲ ਸਟਰਕਚਰ ਆਪਣੇ ਪਿੱਛੇ ਬਣਿਆ ਹੋਇਆ ਹੈਗਾ, ਇਸ ਦੇ ਡੈਮੋਲੀਸ਼ਨ ਦੇ ਆਰਡਰ ਸੀ ਤੇ ਇਹ ਬਿਲੋਂਗ ਕਰਦਾ ਹੈਗਾ ਇਹ ਕਾਕਾ ਸਿੰਘ ਨੂੰ ਤੇ ਬਲਜੀਤ ਕੌਰ ਉਰਫ ਗੱਗੀ ਨੂੰ। ਤੇ ਜਿਹੜਾ ਕਾਕਾ ਸਿੰਘ ਹੈ, ਉਸ ਤੇ 7 FIRs ਪਹਿਲਾਂ ਦਰਜ ਨੇ ਤੇ ਜਿਹੜੀ ਬਲਜੀਤ ਕੌਰ ਉਰਫ ਗੱਗੀ ਹੈ, ਉਸ ਤੇ 6 FIR ਦਰਜ ਹੈ। ਕੁੱਲ ਮਿਲਾ ਕੇ ਇਸ ਕਪਲ ਤੇ 13 NDPS ਦੀ FIR ਦਰਜ ਨੇ। ਤੇ ਕਿਉਂਕਿ ਇਸ ਮੁਹੱਲੇ 'ਚ ਪਹਿਲਾਂ ਵੀ ਸ਼ਿਕਾਇਤ ਆਈ ਹੈ ਕਿ NDPS ਦੀ ਤਸਕਰੀ ਹੁੰਦੀ ਹੈ, ਇਸ ਲਈ ਅੱਜ ਅਸੀਂ ਲਾਅ ਐਂਡ ਆਰਡਰ ਸਪੋਰਟ ਵਾਸਤੇ ਇੱਥੇ ਮੌਜੂਦ ਹਾਂ।
ਸਰ, ਪਰਿਵਾਰ ਕਹਿ ਰਿਹਾ ਜੀ ਕਿ ਅਸੀਂ ਨਸ਼ਾ ਨਹੀਂ ਵੇਚਦੇ ਵੀ ਬਹੁਤ ਟਾਈਮ ਤੋਂ, ਅਸੀਂ ਤਾਂ ਇਹ ਕੋਈ ਕੰਮ ਨਹੀਂ ਕੀਤਾ, ਕਿਉਂਕਿ ਜਿਹੜੇ ਪਰਿਵਾਰ ਦਾ ਘਰ ਦਾ ਜਿਹੜਾ ਘਰ ਵਾਲਾ ਇਹਨਾਂ ਦਾ, ਉਹ ਵੀ ਜੇਲ੍ਹ ਦੇ ਅੰਦਰ ਹੀ ਹੈ, ਵੀ ਸਾਡੇ ਉੱਤੇ ਧੱਕੇ ਨਾਲ ਜਿਹੜੇ ਪਰਚੇ ਦਰਜ ਕੀਤੇ ਗਏ।
ਲੇਟੈਸਟ ਵੀ FIR ਹੈਗੀ ਜੀ ਦਰਜ ਇਸ ਸਾਲ ਦੀ ਵੀ, ਤੇ ਇਸ ਲਈ ਹੀ ਉਹ ਦਿਖਾਉਂਦਾ ਹੈ ਕਿ ਜੋ ਰਿਪੀਟਿਡ ਕੰਪਲੇਂਟਸ ਆ ਰਹੀਆਂ ਹੈਗੀਆਂ, ਉਹਨਾਂ ਦਾ ਕੋਈ ਬੇਸਿਸ ਹੈ।
ਜਿਹੜੇ ਨਵੇਂ FIR ਦਰਜ ਨੇ, ਉਹ ਵੀ NDP act ਦੀਆਂ ਹੀ ਨੇ ਜੀ?
ਜੀ, ਵੀ ਉਹ ਵੀ ਹੈਗੀ ਹੈ, ਐਕਸਾਈਜ਼।